ਅੱਜ ਨੌਂ ਫਰਵਰੀ ਦੋ ਹਜ਼ਾਰ ਛੱਬੀ, ਅੱਜ ਅਸੀਂ ਖੜੇ ਹਾਂ ਪਿੰਡ ਸਹਿਜੜਾ ਦੇ ਬਾਹਰਲਾ ਗੁਰਦੁਆਰਾ ਸਾਹਿਬ ਵਿਖੇ। ਅੱਜ ਸਾਡੇ ਇੱਥੇ ਆਉਣ ਦਾ ਮਕਸਦ ਸੰਨ ਦੋ ਹਜ਼ਾਰ ਦੇ ਵਿੱਚ ਨੌਂ ਫਰਵਰੀ ਵਾਲੇ ਦਿਨ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਦਲੀਪ ਸਿੰਘ ਜੀ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਸਨ ਔਰ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਸੀਗੀਆਂ, ਉਹਨਾਂ ਦਾ ਜੀਵਨ ਸੀਗਾ ਔਰ ਉਹ ਜੀਵਨ ਇੱਕ ਸੱਚਾ ਸੁੱਚਾ ਤੇ ਬਹੁਤ ਹੀ ਉੱਚੇ ਦਰਜੇ ਦਾ ਗੁਰਬਾਣੀ ਪੜ੍ਹਨ ਵਾਲੇ ਇਨਸਾਨ ਸਨ ਔਰ ਉਹਨਾਂ ਦੀ ਜਿਹੜੀ ਮਸ਼ੱਕਤ ਜਿਹੜੀ ਘਾਲੀ ਔਰ ਪਿੰਡ ਦੇ ਵਿੱਚ ਲੋਕਾਂ ਨੂੰ ਗੁਰਬਾਣੀ ਦੇ ਨਾਲ ਜਾਂ ਇਲਾਕੇ ਦੇ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਔਰ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਿੰਡ ਦੀ ਲੋਕਲ ਕਮੇਟੀ, ਉਹ ਹਰ ਸਾਲ ਬਾਬਾ ਜੀ ਦੀ ਜਿਹੜੀ ਸਾਲਾਨਾ ਬਰਸੀ ਉਹ ਮਨਾਉਂਦੇ ਆ ਰਹੇ ਨੇ। ਹੁਣ ਅਸੀਂ ਅੱਜ ਉਹਨਾਂ ਦੀ ਛੱਬੀਵੀਂ ਸਾਲਾਨਾ ਬਰਸੀ ਜਿਹੜੀ ਉਹ ਮਨਾ ਰਹੇ ਹਾਂ। ਉਹਨਾਂ ਦੇ ਸੰਬੰਧ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਹਿਜ ਪਾਠ ਦੇ ਭੋਗ ਪਾਏ ਗਏ ਔਰ ਕੀਰਤਨ ਦਰਬਾਰ ਸਜਾਇਆ ਗਿਆ ਔਰ ਨਗਰ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਨਗਰ ਪੰਚਾਇਤ ਤੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਨੇ ਇਹ ਜਿਹੜਾ ਸਮਾਗਮ ਹੋਇਆ ਉਹਦੇ ਵਿੱਚ ਹਿੱਸਾ ਲਿਆ ਔਰ ਨਾਲ ਹੀ ਰਾਜਨੀਤਿਕ ਜਿਹੜੇ ਦਲਾਂ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੇ ਵੀ ਹਾਜ਼ਰੀ ਭਰੀ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਅਸੀਂ ਅਸੀਂ ਬਾਬਾ ਜੀ ਦੀ ਯਾਦ ਦੇ ਵਿੱਚ, ਕਿਉਂਕਿ ਦਾਨੀ ਸੱਜਣਾ ਦਾ ਕੋਈ ਘਾਟਾ ਨਹੀਂ ਹੈ ਦੁਨੀਆ ਦੇ ਵਿੱਚ, ਜਦੋਂ ਇਹੋ ਜਿਹੇ ਮਹਾਂਪੁਰਸ਼ ਕੋਈ ਚੰਗੇ ਕੰਮ ਕਰਕੇ ਜਾਂਦੇ ਆ, ਉਹਨਾਂ ਦੇ ਸਮਰਪਿਤ ਤਾਂ ਦਾਨੀ ਸੱਜਣ ਜੋੜੀ ਜਾਂਦੇ ਆ। ਅੱਜ ਗੁਪਤ ਦਾਨੀ ਸੱਜਣਾ ਵੱਲੋਂ ਪੰਤਾਲੀ ਪਰਿਵਾਰਾਂ ਨੂੰ ਜਿਹੜੇ ਜ਼ਰੂਰਤਮੰਦ ਨੇ ਔਰ ਜਿਨ੍ਹਾਂ ਦਾ ਜਿਹੜਾ ਗੁਜ਼ਾਰਾ ਹੈ ਬੜੀ ਮੁਸ਼ਕਲ ਦੇ ਨਾਲ ਚੱਲ ਰਿਹਾ ਹੈ, ਉਹ ਪੰਤਾਲੀ ਪਰਿਵਾਰਾਂ ਨੂੰ ਅੱਜ ਰਾਸ਼ਨ ਦਿੱਤਾ ਜਾਊਗਾ। ਉਹ ਰਾਸ਼ਨ ਦੀਆਂ ਜਿਹੜੀਆਂ ਕਿੱਟਾਂ ਨੇ ਉਹ ਤਿਆਰ ਕਰਕੇ ਆਪਣੇ ਕੋਲ ਆਪਾਂ ਦੇਖ ਰਹੇ ਹਾਂ ਟਰਾਲੀ ਦੇ ਵਿੱਚ ਧਰੀਆਂ ਗਈਆਂ ਨੇ। ਸੇਵਾਦਾਰ ਸਾਡੀ ਸਾਰੀ ਟੀਮ ਤਿਆਰ ਹੈ, ਭਾਈ ਚਮਕੌਰ ਸਿੰਘ ਹੋਣੀ, ਭਾਈ ਅਵਤਾਰ ਸਿੰਘ ਹੋਣੀ ਔਰ ਜਿੰਨੇ ਕੁਲਦੀਪ ਸਿੰਘ ਬਿੰਦਰ ਹੋਣੀ ਜਾਂ ਭਾਈ ਜੱਗਾ ਸਿੰਘ ਜੀ, ਸਾਰੀ ਸਮੁੱਚੀ ਟੀਮ ਇਹ ਤਿਆਰ ਹੈਗੀ। ਘਰ ਘਰ ਜਾ ਕੇ ਇਹ ਬਾਬਾ ਜੀ ਦੀ ਯਾਦ ਦੇ ਵਿੱਚ ਉਹ ਪਰਿਵਾਰਾਂ ਨੂੰ ਰਾਸ਼ਨ ਦੇਊਗੀ। ਔਰ ਇੱਕ ਗੱਲ ਹੈ ਕਿ ਗੁਰੂ ਸਾਹਿਬ ਨੇ ਕਿਹਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਜਿਹੜੇ ਸਾਡੇ ਇੱਕ ਸਿੱਖ ਫਲਸਫੇ ਦੇ ਵਿੱਚੋਂ ਹੈ ਕਿ ਜਿਹੜੀ ਇਹ ਸੇਵਾਦਾਰ ਸੇਵਾ ਕਰ ਰਹੇ ਨੇ, ਬੜੇ ਮਿਹਨਤ ਦਾ ਕੰਮ ਹੈ। ਪਰਮਾਤਮਾ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਜਿਹੜੇ ਦਾਨੀ ਸੱਜਣ ਨੇ, ਦਾਨੀ ਸੱਜਣਾ ਦੇ ਸਿਰ ਤੇ ਵੀ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਕਹਿੰਦੇ ਆ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜਦੋਂ ਅਸੀਂ ਕੋਈ ਚੰਗੇ ਕੰਮ ਕਰਦੇ ਹਾਂ ਤਾਂ ਉਹਦੇ ਨਾਲ ਅੱਗੇ ਆਉਣ ਵਾਲੀ ਸਾਡੀ ਜਨਰੇਸ਼ਨ ਨੂੰ ਉਸ ਤੋਂ ਸੇਧ ਮਿਲਦੀ ਹੈ। ਔਰ ਮੈਂ ਅੱਗੇ ਵੀ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਪੁਰਾਣੇ ਪਿੰਡਾਂ ਦੇ ਬਜ਼ੁਰਗਾਂ ਦੇ ਕੀਤੇ ਹੋਏ ਚੰਗੇ ਕੰਮ ਹੈ, ਉਹਨਾਂ ਤੋਂ ਸੇਧ ਲੈ ਕੇ ਇੱਕ ਚੰਗੇ ਇਨਸਾਨ ਬਣਨਾ ਹੈ, ਨਸ਼ੇ ਦਾ ਤਿਆਗ ਕਰਨਾ ਹੈ ਔਰ ਜਿਹੜਾ ਸਿੱਖ ਧਰਮ ਦਾ ਜਿਹੜਾ ਸਾਡਾ ਫਲਸਫਾ ਚੱਲਦਾ ਆ ਰਿਹਾ ਹੈਗਾ, ਜਾਂ ਤਾਂ ਲੰਗਰ ਲਾਉਣੇ ਜਾਂ ਲੋਕਾਂ ਦੀ ਮਜਲੂਮਾਂ ਦੀ ਰੱਖਿਆ ਕਰਨੀ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ। ਮੈਂ ਸਾਰੇ ਸੇਵਾਦਾਰ ਵੀਰਾਂ ਦਾ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਹੁਣ ਜਾ ਕੇ ਇਹ ਰਾਸ਼ਨ ਵੰਡਣਾ ਹੈ। ਪਰ ਇੱਕ ਗੱਲ ਧਿਆਨ 'ਚ ਰੱਖਣੀ, ਆਪਾਂ ਹਰ ਵਾਰ ਕਹਿੰਦੇ ਹਾਂ ਕਿ ਜਦੋਂ ਵੀ ਇਹ ਚੀਜ਼ ਆਪਾਂ ਜ਼ਰੂਰਤਮੰਦ ਪਰਿਵਾਰਾਂ ਨੂੰ ਵੰਡਦੇ ਆ ਤਾਂ ਉਹਦੇ ਵਿੱਚ ਕੋਈ ਵੀ ਪੱਖਪਾਤ ਨਹੀਂ ਕਰਨਾ। ਤੁਸੀਂ ਜਿਹੜਾ ਜ਼ਰੂਰਤਮੰਦ ਪਰਿਵਾਰ ਹੈ, ਉਹਨੂੰ ਤੁਸੀਂ ਇਹ ਰਾਸ਼ਨ ਦੇਣਾ ਹੈ। ਦਾਨੀ ਸੱਜਣਾ ਦਾ ਫੇਰ ਬਹੁਤ ਬਹੁਤ ਧੰਨਵਾਦ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਦਾਨੀ ਸੱਜਣਾ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਜਿਹੜੇ ਜ਼ਰੂਰਤਮੰਦ ਪਰਿਵਾਰ ਹੈ, ਪ੍ਰਮਾਤਮਾ ਉਹਨਾਂ ਨੂੰ ਤਾਕਤ ਬਖਸ਼ੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪੈਰਾਂ ਭਾਰ ਜਿਹੜੇ ਆਪਣੇ ਪੈਰਾਂ ਸਿਰ ਹੋ ਸਕਣ। ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਸੰਗਤਾਂ ਅੱਜ ਬਰਸੀ ਤੇ ਪਹੁੰਚੀ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜ ਪੂਰੇ ਕਰ ਦਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਟਾਂ ਵੀ ਦਿਖਾ।
ਇਹ ਕੁੜੀਆਂ ਨੌ ਵੀ ਲਿਖ ਕੇ ਦੇਣਾ ਨਾ, ਇਹਨਾਂ ਕੁੜੀਆਂ ਨੌ ਵੀ ਲਿਖ ਕੇ ਦੇਣੇ ਨੇ, ਪਰ ਇਹਨਾਂ ਦਾ ਲਿਖਣਾ ਤੇ ਆਪ ਲਿਖਣਾ ਹੈ। ਇਹਨਾਂ ਕੁੜੀਆਂ ਦਾ ਨਾਮ ਕਾਗਜ਼ ਮੈਨੂੰ ਨਹੀਂ ਉਹ ਠੀਕ ਹੈ, ਠੀਕ ਹੈ, ਨਾ ਨੰਬਰ ਦੇ।
ਹੁਣ ਮੈਂ ਤੁਹਾਡਾ ਹੈ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ?